ਕੀ ਚਰਨਜੀਤ ਸਿੰਘ ਚੰਨੀ ਬੀਜੇਪੀ ਵਿੱਚ ਜਾ ਸਕਦੇ ਆ? ਬੀਜੇਪੀ ਦੇ ਆਗੂਆਂ ਵੱਲੋਂ ਬਾਰ-ਬਾਰ ਚੰਨੀ ਨੂੰ ਬੀਜੇਪੀ 'ਚ ਸ਼ਾਮਲ ਹੋਣ ਲਈ ਦਿੱਤੇ ਜਾਂਦੇ ਸੱਦਿਆਂ ਦੇ ਬਾਰੇ ਆਓ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਵਿੱਚ ਤੁਹਾਡਾ ਦੋਸਤੋ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online YouTube channel ਅਤੇ ਫੇਸਬੁੱਕ ਪੇਜ। ਕਾਂਗਰਸ ਦੀ ਪਿਛਲੇ ਦਿਨੀ ਦਿੱਲੀ ਹਾਈ ਕਮਾਨ ਦੁਆਰਾ ਬੁਲਾਈ ਮੀਟਿੰਗ ਨੇ ਇਹ ਚਰਚਾ ਛੇੜੀ ਹੈ ਕਿ ਚੰਨੀ ਨੂੰ ਉਸ ਮੀਟਿੰਗ ਦੇ ਵਿੱਚ ਘੁਰਕੀ ਮਿਲੀ ਸੀ, ਜਿਸ ਤੋਂ ਬਾਅਦ ਇਸ ਸਾਰੇ ਹਾਲਾਤਾਂ ਨੂੰ ਲੈ ਕੇ ਭਾਜਪਾ ਨੇ ਚੰਨੀ ਨੂੰ ਵਾਰ-ਵਾਰ, ਖਾਸ ਕਰਕੇ ਕੇਵਲ ਸਿੰਘ ਢਿੱਲੋਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਉਹ ਬੀਜੇਪੀ ਵਿੱਚ ਉਹਨਾਂ ਦਾ ਸਵਾਗਤ ਹੈ। ਬੇਸ਼ੱਕ ਸੁਨੀਲ ਜਾਖੜ ਅਤੇ ਕੈਪਟਨ ਅਮਰਿੰਦਰ ਸਿੰਘ ਚੰਨੀ ਨੂੰ ਕਦੇ ਵੀ ਬੀਜੇਪੀ ਵਿੱਚ ਆਉਣ ਨੂੰ ਲੈ ਕੇ ਖੁਸ਼ੀ ਮਨਾਉਣਗੇ। ਇਹ ਸਥਿਤੀਆਂ ਉਸ ਵੇਲੇ ਉਤਪੰਨ ਹੋਈਆਂ ਜਦੋਂ ਪੰਜਾਬ ਦੇ ਅੰਦਰ All India Congress SC Cell ਦੀ ਰਜਿੰਦਰ ਕੁਮਾਰ ਗੌਤਮ ਦੀ ਅਗਵਾਈ ਵਿੱਚ ਚੰਡੀਗੜ੍ਹ ਵਿਖੇ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਇਹ ਮੁੱਦਾ ਉਠਾਇਆ ਸੀ ਕਿ ਪੰਜਾਬ ਦੇ ਵਿੱਚ ਦਲਿਤ ਸਮਾਜ ਦੀ 32-33% ਵੋਟ ਹੈ, ਉਸ ਨੂੰ ਲੈ ਕੇ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਨੁਮਾਇੰਦਗੀ ਮਿਲਣੀ ਚਾਹੀਦੀ ਹੈ। ਉਹਨਾਂ ਨੇ ਖਾਸ ਕਰਕੇ ਸੂਬਾ ਪ੍ਰਧਾਨ, ਵਿਰੋਧੀ ਧਿਰ ਦਾ ਨੇਤਾ ਅਤੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਦੀ ਅਹੁਦਿਆਂ ਨੂੰ ਨਾਂ ਲੈ ਕੇ ਗੱਲ ਕੀਤੀ ਸੀ। ਇਸ ਮੀਟਿੰਗ ਦਾ ਜੇ ਬਾਹਰ ਵੀਡੀਓ ਆਇਆ ਤੇ ਉਹਦੇ ਲਈ ਜ਼ਿੰਮੇਵਾਰ ਵੀ ਉਹ ਕਾਂਗਰਸ ਦੇ ਨੇਤਾ ਆ ਜਿਨ੍ਹਾਂ ਨੇ ਇਹ ਗੱਲ ਪਾਰਟੀ ਹਾਈ ਕਮਾਂਡ ਤੱਕ ਪਹੁੰਚਾਈ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਪਾਰਟੀ ਪਲੇਟਫਾਰਮ ਤੇ ਇਹ ਮੁੱਦਾ ਚੁੱਕਿਆ ਸੀ। ਜਦੋਂ ਇਸ ਮੁੱਦੇ ਨੂੰ ਲੈ ਕੇ ਦਿੱਲੀ ਵਿੱਚ ਪਾਰਟੀ ਹਾਈ ਕਮਾਂਡ ਨੇ ਪਾਰਟੀ ਦੇ ਸੀਨੀਅਰ ਆਗੂਆਂ ਨੂੰ ਬੁਲਾ ਕੇ ਉੱਥੇ ਚਰਚਾ ਕੀਤੀ, ਉਸ ਵੇਲੇ ਮੀਟਿੰਗ ਦੀਆਂ ਆਈਆਂ ਫੋਟੋ ਬਾਹਰ ਦੇ ਵਿੱਚ ਜਿਵੇਂ ਚਰਨਜੀਤ ਸਿੰਘ ਚੰਨੀ ਅਤੇ ਡਾਕਟਰ ਅਮਰ ਸਿੰਘ ਨੂੰ ਉਸ ਮੀਟਿੰਗ ਦੀ ਤਸਵੀਰ ਵਿੱਚ ਸਾਰਿਆਂ ਤੋਂ ਮਗਰ ਬੈਠਿਆਂ ਦੇਖਿਆ, ਉਤੋਂ ਸਾਫ਼ ਜ਼ਾਹਰ ਹੋ ਗਿਆ ਕਿ ਪਾਰਟੀ ਹਾਈ ਕਮਾਨ ਨੇ ਇਹਨਾਂ ਦਲਿਤ ਆਗੂਆਂ ਨੂੰ ਮੀਟਿੰਗ ਦੇ ਵਿੱਚ ਵੀ ਢੁਕਵੀਂ ਜਗ੍ਹਾ ਨਹੀਂ ਦਿੱਤੀ। ਬੇਸ਼ੱਕ ਮੀਟਿੰਗ ਖਤਮ ਹੋਣ ਤੋਂ ਬਾਅਦ ਜਦੋਂ ਕੇਸੀ ਵੇਣੂਗੋਪਾਲ ਨੇ ਸਾਰੇ ਪਾਰਟੀ ਆਗੂਆਂ ਨੂੰ ਚੇਨ ਬਣਾ ਕੇ ਇੱਕ ਦੂਜੇ ਦਾ ਹੱਥ ਫੜਨ ਲਈ ਇਸ਼ਾਰਾ ਕੀਤਾ ਸੂਬਾ ਪ੍ਰਧਾਨ ਰਾਜਾ ਵੜਿੰਗ ਨੂੰ, ਤੇ ਉਸ ਵੇਲੇ ਬੇਸ਼ੱਕ ਚਰਨਜੀਤ ਸਿੰਘ ਚੰਨੀ ਨੇ ਤਾਂ ਹੱਥ ਫੜਿਆ, ਪਰ ਰਾਜਾ ਵੜਿੰਗ ਨੇ ਜਦੋਂ ਡਾਕਟਰ ਅਮਰ ਸਿੰਘ ਨੂੰ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇਸ ਦੌਰਾਨ ਇਨਕਾਰ ਕਰ ਦਿੱਤਾ। ਇਹਨਾਂ ਸਥਿਤੀਆਂ ਤੋਂ ਬਾਅਦ ਬੀਜੇਪੀ ਨੂੰ ਇਹ ਮੌਕਾ ਮਿਲ ਗਿਆ ਕਿ ਇਸ ਵੇਲੇ ਚਰਨਜੀਤ ਸਿੰਘ ਚੰਨੀ ਦੀ ਕਾਂਗਰਸ ਦੇ ਵਿੱਚ ਜਿਵੇਂ ਕਿਰਕਰੀ ਹੋਈ ਆ, ਜਿਵੇਂ ਕਾਂਗਰਸ ਦੇ ਵਿੱਚ ਪੁੱਛ-ਗਿੱਛ ਘਟੀ ਹੈ, ਉਹ ਤੋਂ ਲੱਗ ਰਿਹਾ ਕਿ ਚੰਨੀ ਨੂੰ ਉਹਨਾਂ ਵੱਲੋਂ ਸੱਦੇ ਦੇਣੇ ਸ਼ੁਰੂ ਕਰ ਦਿੱਤੇ। ਬੇਸ਼ੱਕ ਪੰਜਾਬ ਦੇ ਵਿੱਚ ਆ ਕੇ ਚਰਨਜੀਤ ਸਿੰਘ ਚੰਨੀ ਨੇ ਬੀਜੇਪੀ ਦਾ ਇਹ ਬਾਰ-ਬਾਰ ਕਹਿਣ ਤੋਂ ਬਾਅਦ ਜਵਾਬ ਦਿੱਤਾ ਕਿ ਉਹ ਬੀਜੇਪੀ ਵਿੱਚ ਨਹੀਂ ਜਾਣਗੇ, ਕਾਂਗਰਸ ਵਿੱਚ ਹੀ ਰਹਿਣਗੇ। ਲੋਕਾਂ ਨੂੰ ਉਹਨੇ ਵਿਸ਼ਵਾਸ ਦਿਵਾਇਆ ਕਿ ਜੇ ਅਗਰ ਮੈਂ ਬੀਜੇਪੀ ਜਾਵਾਂ ਤਾਂ ਤੁਸੀਂ ਮੈਨੂੰ ਵੋਟ ਨਾ ਪਾਇਓ। ਹੁਣ ਜਦੋਂ ਪੰਜਾਬ ਦੇ ਵਿੱਚ ਐਸਸੀ ਵੋਟ ਦੀ ਗੱਲ ਕੀਤੀ, ਐਸਸੀ ਆਬਾਦੀ ਦੀ ਕੀਤੀ ਗੱਲ ਚਰਨਜੀਤ ਸਿੰਘ ਚੰਨੀ ਨੇ, ਉਸ ਨੂੰ ਲੈ ਕੇ ਬੀਜੇਪੀ ਨੇ ਇਹ ਮੁੱਦਾ ਜਿਹੜਾ ਆ, ਕਹਿ ਸਕਦੇ ਹਾਂ ਕੈਸ਼ ਕਰ ਲਿਆ। ਭਾਵੇਂ ਕਿ ਉਹਨਾਂ ਨੇ ਹਰਿਆਣੇ ਦੇ ਵਿੱਚ ਵੀ ਪਿਛਲੀ ਵਾਰ ਜਿਹੜੀ ਸਰਕਾਰ ਬਣਾਈ ਆ, ਉਹਦੇ ਵਿੱਚ ਖਾਸ ਕਰਕੇ ਹਰਿਆਣੇ ਦੇ OBC ਭਾਈਚਾਰਾ, ਐਸਸੀ ਭਾਈਚਾਰਾ, ਇਹਨਾਂ ਪਛੜੀਆਂ ਸ਼੍ਰੇਣੀਆਂ ਦੇ ਨਾਲ ਪਾਰਟੀ ਦੇ ਅੰਦਰ ਇਹਨਾਂ ਨੂੰ ਬਣਦਾ ਹਿੱਸਾ ਦੇ ਕੇ ਬੀਜੇਪੀ ਹਰਿਆਣੇ ਦੇ ਵਿੱਚ ਸਰਕਾਰ ਬਣਾਉਣ ਲਈ ਕਾਮਯਾਬ ਹੋਈ। ਇਹੀ ਪੱਤਾ ਹੁਣ ਪੰਜਾਬ ਦੇ ਵਿੱਚ ਖੇਡਿਆ ਜਾ ਰਿਹਾ। ਉੱਥੇ ਵੀ ਡੇਰਿਆਂ ਤੋਂ ਸ਼ੁਰੂਆਤ ਕੀਤੀ ਸੀ, ਇੱਥੇ ਵੀ ਪੰਜਾਬ ਦੇ ਡੇਰਿਆਂ ਦੇ ਵਿੱਚ ਜਿਵੇਂ ਬੀਜੇਪੀ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕੀਤੇ ਹੈ, ਉਸ ਦੀ ਮਿਸਾਲ ਦੁਆਬੇ ਦਾ ਸਭ ਤੋਂ ਵੱਡਾ ਡੇਰਾ ਬੱਲਾਂ, ਇਸ ਡੇਰੇ ਨਾਲ ਰਾਬਤਾ ਬਣਾ ਕੇ ਜਿੱਥੇ ਪ੍ਰਧਾਨ ਮੰਤਰੀ ਨੇ ਆਪਣੇ ਨਿਵਾਸ ਸਥਾਨ ਤੇ ਸੰਤ ਸ਼੍ਰੀ ਨਿਰੰਜਣ ਦਾਸ ਦਾ ਜਾਣਾ, ਇਸ ਤੋਂ ਉਪਰੰਤ ਪਿਛਲੇ ਦਿਨੀਂ ਭਾਜਪਾ ਸਰਕਾਰ ਵੱਲੋਂ ਸੰਤ ਨਿਰੰਜਣ ਦਾਸ ਜੀ ਨੂੰ ਪਦਮ ਸ਼੍ਰੀ ਦਾ ਐਲਾਨ ਕਰਨਾ, ਇਸ ਤੋਂ ਉਪਰੰਤ 1 ਫਰਵਰੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ, ਏਅਰਪੋਰਟ ਆਦਮਪੁਰ ਦਾ ਨਾਮ ਬਦਲ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਣਾ, ਡੇਰਾ ਬੱਲਾ ਵਿਖੇ ਨਤਮਸਤਕ ਹੋ ਕੇ ਸੰਤ ਨਿਰੰਜਨ ਦਾਸ ਜੀ ਦੇ ਪੈਰੀਂ ਹੱਥ ਲਾਉਣਾ, ਆਪਣੇ ਭਾਸ਼ਣ ਦੇ ਵਿੱਚ ਡੇਰੇ ਨੂੰ, ਡੇਰੇ ਦੇ ਦਰਜਾ ਬਦਰਜਾ ਮੁਖੀਆਂ ਨੂੰ, ਅਹੁਦੇਦਾਰਾਂ ਨੂੰ ਸਤਿਕਾਰ ਦੇਣਾ, ਇਹ ਇੱਕ ਰਾਜਨੀਤੀ ਦਾ ਹਿੱਸਾ ਹੈ। ਇਹ ਉਹਨਾਂ ਦੇ ਸ਼ਰਧਾਲੂਆਂ ਦੇ ਵਿੱਚ ਸਤਿਕਾਰ ਬਣਾਉਣਾ, ਇਸ ਸਾਰੇ ਨੂੰ ਜੇ ਸਿਆਸੀ ਤੌਰ ਤੇ ਸਮਝਣਾ ਹੋਵੇ, ਨਰਿੰਦਰ ਮੋਦੀ ਇਸ ਗੱਲ ਵਿੱਚ ਕਾਮਯਾਬ ਰਹੇ ਕਿ ਉਹਨਾਂ ਨੇ ਅਗਰ 78 ਸਾਲ ਬਾਅਦ ਉਹ ਇਸ ਡੇਰੇ ਵਿੱਚ ਆਏ ਤਾਂ ਉਹ ਵਾਕਈ ਆਪਣੇ ਆਪ ਵਿੱਚ ਪਹਿਲੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਦਲਿਤ ਭਾਈਚਾਰੇ ਦੇ ਇਸ ਧਾਰਮਿਕ ਸਥਾਨ ਦੇ ਉੱਤੇ ਆ ਕੇ ਸਿਰ ਨਿਵਾਇਆ। ਇਹੀ ਰਾਜਨੀਤੀ ਬੀਜੇਪੀ ਦੀ ਦੇਸ਼ ਦੇ ਅੰਦਰ ਪਹਿਲਾਂ ਵੀ ਚੱਲ ਰਹੀ ਹੈ। ਕਿਹਾ ਜਾ ਸਕਦਾ ਕਿ ਚਰਨਜੀਤ ਸਿੰਘ ਚੰਨੀ ਨੇ ਵੀ ਇਸ ਡੇਰੇ ਤੋਂ ਆਪਣੀ ਦੁਆਬੇ ਦੇ ਵਿੱਚ, ਖਾਸ ਕਰਕੇ ਜ਼ਿਲ੍ਹਾ ਜਲੰਧਰ ਦੇ ਵਿੱਚ ਪਹਿਚਾਣ ਵਧਾਈ। ਉਹਨਾਂ ਨੂੰ ਲੋਕ ਸਭਾ ਚੋਣਾਂ ਸਮੇਂ ਵੱਡੀ ਲੀਡ ਨਾਲ ਇੱਥੋਂ ਦੇ ਖਾਸ ਕਰਕੇ ਦਲਿਤ ਸਮਾਜ ਅਤੇ ਹੋਰ ਸਾਰੀਆਂ ਧਿਰਾਂ ਨੇ ਵੋਟਾਂ ਪਾਈਆਂ। ਇਸ ਨੀਤੀ ਨੂੰ ਭਾਜਪਾ ਕੈਚ ਕਰਨ ਦੇ ਵਿੱਚ ਕਾਮਯਾਬ ਰਹੀ ਹੈ। ਉੱਥੇ ਕਾਂਗਰਸ ਦੀ ਹਾਈ ਕਮਾਂਡ ਇਸ ਨੀਤੀ ਨੂੰ ਸਮਝਣ ਦੀ ਬਜਾਏ, ਇਸ ਨੀਤੀ ਨੂੰ ਲਾਗੂ ਕਰਨ ਦੀ ਬਜਾਏ, ਜਿਵੇਂ ਚਰਨਜੀਤ ਸਿੰਘ ਚੰਨੀ ਨੂੰ ਪਾਰਟੀ ਦੇ ਵਿੱਚ ਨੁੱਕਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਕਿ ਕਾਂਗਰਸ ਨੂੰ ਬਾਹਰੋਂ ਕੋਈ ਖਤਰਾ ਨਹੀਂ ਜਿੰਨਾ ਕਾਂਗਰਸ ਦੇ ਅੰਦਰ ਕਾਂਗਰਸ ਨੂੰ ਹਰਾਉਣ ਦਾ ਖਤਰਾ। ਇਹਦੇ ਬਾਵਜੂਦ ਵੀ ਚੰਨੀ ਨੇ ਪੰਜਾਬ ਦੇ ਵਿੱਚ ਆਪਣਾ ਜਿਹੜਾ ਕੰਮ ਆ, ਆਪਣਾ ਵਰਕ ਆ, ਉਹ ਜਾਰੀ ਰੱਖਿਆ ਹੋਇਆ ਹੈ। ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਤਿੰਨ ਨੌਜਵਾਨਾਂ ਨਾਲ ਉਹ ਗੱਲ ਕਰਦੇ ਨਜ਼ਰ ਆ ਰਹੇ ਆ। ਚੰਨੀ ਨੇ ਇਹਨਾਂ ਨੌਜਵਾਨਾਂ ਨੂੰ ਸਵਾਲ ਕੀਤਾ ਕਿ ਜੇ ਅਗਰ ਚਿੱਟਾ ਮੰਗਾਉਣਾ ਹੋਵੇ ਤਾਂ ਕਿੰਨਾ ਸਮਾਂ ਲੱਗਦਾ? ਉਹਨਾਂ ਨੇ ਆਖਿਆ ਅੱਗੋਂ 5 ਮਿੰਟ। ਬੇਸ਼ੱਕ ਇਹ ਸਟੋਰੀ ਸੱਚ ਵੀ ਹੈ, ਸੱਚ ਦੇ ਨੇੜੇ ਵੀ ਹੈ, ਇਹੀ ਕਿਹਾ ਜਾ ਸਕਦਾ ਕਿ ਪਿਛਲੇ 3 ਮਹੀਨੇ ਦੇ ਕਾਰਜਕਾਲ ਦੌਰਾਨ ਜਦੋਂ ਕਾਂਗਰਸ ਹਾਈ ਕਮਾਨ ਨੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਸੀ, ਉਸ ਵੇਲੇ ਉਹਨਾਂ ਨੇ ਪੰਜਾਬ ਦੇ ਵਿੱਚ ਆਪਣੇ ਉਨੇ ਕੁ ਸਮੇਂ ਵਿੱਚ ਆਪਣਾ ਔਰਾ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਹ ਇੱਕ ਵਾਰ ਚਾਹੁੰਦੇ ਆ ਕਿ 2027 ਵਿੱਚ ਮੁੜ ਕਾਂਗਰਸ ਦੀ ਸਰਕਾਰ ਬਣੇ, ਉਹਨਾਂ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲੇ, ਉਹ ਇਹਨਾਂ 3 ਮਹੀਨਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਕੰਮ ਕਰਕੇ ਦਿਖਾਉਣ। ਪਰ ਉਸ ਤੋਂ ਪਹਿਲਾਂ ਜਿਵੇਂ ਜੇ ਕਹਿ ਲਿਆ ਜਾਵੇ, ਮਾਲਵੇ ਦੇ ਲੀਡਰਸ਼ਿਪ ਨੂੰ ਚੈਲੰਜ ਕਰਨਾ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਨੂੰ ਮਹਿੰਗਾ ਪੈ ਗਿਆ ਲੱਗਦਾ ਹੈ। ਇਹ ਆਉਣ ਵਾਲੇ ਸਮੇਂ 'ਚ ਕਿਵੇਂ ਦਾ ਰਹੂ ਇਹ ਲੀਡਰਸ਼ਿਪ, ਚਰਨਜੀਤ ਸਿੰਘ ਚੰਨੀ ਨੂੰ ਪਾਰਟੀ ਵਿੱਚ ਨੁਕਰੇ ਲਾਉਣ ਅਤੇ ਨੁਕਰੇ ਲਾਉਣ ਤੋਂ ਬਾਅਦ ਬਾਹਰ ਦਾ ਰਸਤਾ ਦਿਖਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ। ਆਉਣ ਵਾਲਾ ਸਮਾਂ ਚੰਨੀ ਲਈ ਕਿਹੋ ਜਿਹਾ ਹੋਊਗਾ? ਕਿ ਵਾਕਈ ਉਹ ਪਾਰਟੀ ਤੋਂ ਮਜਬੂਰ ਹੋ ਕੇ ਬਾਹਰ ਵੀ ਜਾ ਸਕਦੇ ਆ, ਬੀਜੇਪੀ ਵੱਲ ਨੂੰ ਜਾ ਵੀ ਸਕਦੇ ਆ, ਜਾਂ ਇਹ ਮੀਡੀਆ ਦੀ ਉਪਜ ਹੈ, ਬਾਰ-ਬਾਰ ਚੰਨੀ ਦਾ ਜਿਹੜਾ ਬੀਜੇਪੀ 'ਚ ਜਾਣਾ ਜਾਂ ਨਾ ਜਾਣਾ, ਜਾਂ ਬੀਜੇਪੀ ਦੇ ਆਗੂਆਂ ਵੱਲੋਂ ਉਹਨਾਂ ਨੂੰ ਸੱਦਾ ਦੇਣਾ। ਬੇਸ਼ੱਕ ਪੰਜਾਬ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਦੇ ਵਿੱਚੋਂ ਉਹ ਆਗੂ ਬੀਜੇਪੀ ਵੱਲ ਜਾ ਚੁੱਕੇ ਆ ਜਿਨ੍ਹਾਂ ਨੂੰ ਇਹਨਾਂ ਪਾਰਟੀਆਂ ਦੇ ਅੰਦਰ ਟਿਕਟ ਮਿਲਣ ਦੀ ਸੰਭਾਵਨਾ ਨਾ ਹੋਣ ਕਰਕੇ ਉਹਨਾਂ ਨੇ ਪਹਿਲਾਂ ਜਾ ਕੇ ਬੀਜੇਪੀ ਦੇ ਵਿੱਚ ਆਪਣੇ ਸੁਰੱਖਿਅਤ ਇਲਾਕੇ ਜਿਹੜੇ ਆ ਉਹਨਾਂ ਦੀ ਕਹਿ ਸਕਦੇ ਆ ਭਾਲ ਕਰ ਲਈ ਆ। ਪੰਜਾਬ ਦੇ ਵੋਟਰਾਂ ਨੇ ਇਸ ਪਾਰਟੀ ਨੂੰ ਕਿੰਨਾ ਕੁ ਸਮਰਥਨ ਦੇਣਾ, ਉਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। 2027 ਬਹੁਤ ਦੂਰ ਹੈ, ਉਸ ਵੇਲੇ ਤੱਕ ਬਹੁਤ ਸਾਰੀਆਂ ਸੰਭਾਵਨਾਵਾਂ ਬਣਨੀਆਂ ਟੁੱਟਣੀਆਂ ਹਨ। ਸੋ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਆਪਾਂ ਗੱਲ ਕੀਤੀ ਹੈ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ। ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ, ਇਸ ਨੂੰ ਲੈ ਕੇ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online YouTube channel ਅਤੇ ਫੇਸਬੁੱਕ ਪੇਜ। ਧੰਨਵਾਦ।